ਡਾਕਟਰ ਰਮੇਸ਼ ਕੁਮਾਰ ਨੇ ਡੋਰ ਟੂ ਡੋਰ ਜਾ ਕੇ ਵਪਾਰੀਆਂ ਅਤੇ ਦੁਕਾਨਦਾਰਾਂ ਦੀਆਂ ਪਰੇਸ਼ਾਨੀਆਂ ਸੁਣੀਆਂ ਅਤੇ ਉਹਨਾਂ ਨੇ ਜਨਤਾ ਨੂੰ ਆਸ਼ਵਾਸਨ ਦਿੱਤਾ ਕਿ ਸਾਨੂੰ ਇੱਕ ਮੌਕਾ ਦਿਓ, ਅਸੀਂ ਤੁਹਾਡੀਆਂ ਪਰੇਸ਼ਾਨੀਆਂ ਦਾ ਹੱਲ ਕਰਾਂਗੇ। ਉਹਨਾਂ ਨੇ ਆਉਂਦੀ ਜਾਂਦੀ ਜਨਤਾ ਦੇ ਨਾਲ ਵੀ ਗੱਲਬਾਤ ਕੀਤੀ ਅਤੇ ਅਪੀਲ ਕੀਤੀ ਕਿ ਆਪਣਾ ਕੀਮਤੀ ਵੋਟ ਬਟਨ ਨੰਬਰ ਗਿਆਰਾਂ ਚੋਣ ਨਿਸ਼ਾਨ ਸਟੈਥੋਸਕੋਪ ਨੂੰ ਪਾਓ ਅਤੇ ਸੱਚੋ ਸੱਚ ਪਾਰਟੀ ਨੂੰ ਜਿਤਾਓ ਅਤੇ ਆਪਣੀ ਸੇਵਾ ਦਾ ਮੌਕਾ ਦਿਓ।
ਹੈ ਸਟੈਥੋਸਕੋਪ। ਮਿਤੀ ਇੱਕ ਜੂਨ ਨੂੰ ਬਟਨ ਨੰਬਰ ਗਿਆਰਾਂ ਦਬਾਓ ਤੇ ਆਪਣੇ ਹਰਮਨ ਪਿਆਰੇ ਉਮੀਦਵਾਰ ਡਾਕਟਰ ਰਮੇਸ਼
ਬਸ ਡੋਰ ਟੂ ਵਪਾਰੀ ਵਰਗ ਸਾਡਾ ਬੜਾ ਤੰਗ ਹੈ ਜੀ, ਤੇ ਅਸੀਂ ਵਪਾਰੀਆਂ ਨੂੰ ਮਿਲਣ ਵਾਸਤੇ ਸਾਡੇ ਕੋਲ ਰੈਲੀਆਂ ਜੋਗੇ ਪੈਸੇ ਨਹੀਂ ਹੈਗੇ ਤੇ ਨਾ ਕੋਈ ਅਸੀਂ ਉਹ ਲਾਮ ਲਸ਼ਕਰ ਲੈ ਕੇ ਰੋਡ ਸ਼ੋਅ ਕੱਢ ਸਕਦੇ ਹਾਂ। ਇਸ ਲਈ ਅਸੀਂ ਆਪਣੀ ਬਦਮਾਸ਼ road to door to door ਜਿਹੜਾ ਕੱਢ ਰਹੇ ਹਾਂ ਆਪਣੇ ਭੈਣਾਂ ਭਰਾਵਾਂ ਨਾਲ, ਆਪਣੇ ਵੱਡਿਆਂ ਭਰਾਵਾਂ ਕੋਲ, ਬਜ਼ੁਰਗਾਂ ਕੋਲ ਵੀ ਐਤਕੀ ਵੋਟ ਦਾ ਮੌਕਾ ਸਾਨੂੰ ਦਿਓ ਤਾਂ ਜੋ ਅਸੀਂ ਅੰਮ੍ਰਿਤਸਰ ਦੀ ਸੇਵਾ ਕਰ ਸਕੀਏ, ਅੰਮ੍ਰਿਤਸਰ ਦੇ ਵਿੱਚ ਰੋਜ਼ਗਾਰ ਪੈਦਾ ਕਰ ਸਕੀਏ। ਦੇਖੋ ਜੀ, ਦੁਕਾਨਾਂ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕਰਨ ਦਾ ਇਹ ਮਤਲਬ ਆ, ਇਹ ਸਾਡੇ ਸ਼ਹਿਰ ਦਾ ਹੱਬ ਆ ਜਿਹਨੂੰ ਆ ਕੇ ਕੋਈ ਨਹੀਂ ਪੁੱਛਦਾ। ਜਿੰਨੀਆਂ ਵੱਡੀਆਂ ਮਾਰਕੀਟ ਨੇ, ਮਾਰਕੀਟ 'ਚ ਸਾਰਾ ਸ਼ਹਿਰ ਉੱਥੋਂ ਵਸਦਾ, ਸਾਰੇ ਸ਼ਹਿਰ ਨੂੰ ਸਪਲਾਈ ਉੱਥੋਂ ਹੁੰਦੀ ਆ, ਪਰ ਇਹਨਾਂ ਮਾਰਕੀਟਾਂ ਦੇ ਬੁਰੇ ਹਾਲ ਨੇ, ਥਾਂ ਥਾਂ ਕੂੜੇ ਦੇ ਢੇਰ ਨੇ ਔਰ ਇਹਨਾਂ ਨੂੰ ਕੋਈ ਸੁੱਖ ਸੁਵਿਧਾਵਾਂ ਨਹੀਂ। ਇਸ ਕਰਕੇ ਸਾਡਾ ਪੂਰੇ ਸ਼ਹਿਰ ਨੂੰ ਮੈਸੇਜ ਭੇਜਣ ਵਾਸਤੇ ਸਭ ਤੋਂ ਸੌਖਾ ਔਰ ਸਰਲ ਤਰੀਕਾ ਇਹੀ ਹੈ ਵੀ ਅਸੀਂ ਜਿਹੜੀ ਇਹ ਵੱਡੀਆਂ ਵ- ਵੱਡੇ ਨੇ ਸਾਰੇ, ਇਹਨਾਂ ਕੋਲ ਜਾ ਕੇ ਵੋਟ ਮੰਗੀਏ ਔਰ ਇਹ ਸਾਡਾ ਮੈਸੇਜ ਅੱਗੇ ਘਰ ਘਰ ਪਹੁੰਚਾਉਣ। ਦੇਖੋ ਜੀ, ਇਹ ਅੰਮ੍ਰਿਤਸਰ ਦੀ ਜਨਤਾ ਹੀ ਜਿੱਤੇਗੀ, ਕਿਉਂਕਿ ਅੰਮ੍ਰਿਤਸਰ ਦੀ ਜਨਤਾ ਬਹੁਤ ਦੁਖੀ ਆ ਤੇ ਐਤਕੀ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਤੁਸੀਂ ਇੱਕ ਮੌਕਾ ਸਾਨੂੰ ਦਿਓ ਤਾਂ ਜੋ ਅਸੀਂ ਅੰਮ੍ਰਿਤਸਰ ਵਾਸਤੇ ਕੁਝ ਕਰ ਸਕੀਏ, ਸਾਨੂੰ ਇਹਨਾਂ ਸੇਵਾ ਦਾ ਮੌਕਾ ਦਿਓ। ਦੇਖੋ ਜੀ, ਵਪਾਰੀ ਵਰਗ ਬਹੁਤ ਦੁਖੀ ਆ, ਅਸੀਂ ਸਾਰੇ ਵਰਗ ਦੁਖੀ ਨੇ, ਸੁਖੀ ਕੋਈ ਵਰਗ ਨਹੀਂ ਹੈਗਾ। ਪਰ ਅਸੀਂ ਜਿਹੜੀ ਵਪਾਰੀ ਜੀਐਸਟੀ ਦੀ ਪ੍ਰੋਬਲਮ ਆ ਔਰ ਪਲੱਸ ਇਹ ਕੋਈ ਮਾਲ ਲੈ ਕੇ ਜਾਂਦੇ, ਜਿਹੜਾ ਮਰਜ਼ੀ ਸੇਲ ਟੈਕਸ ਅਫਸਰ ਘੇਰ ਕੇ ਬਹਿ ਜਾ, ਬਿੱਲ ਦਿਓ, ਉਹਦੇ ਵਿੱਚ ਅਸੀਂ ਜੀਐਸਟੀ ਦੀ ਆਵਾਜ਼ ਉਠਾਉਣਾ ਚਾਹੁੰਦੇ ਆ ਵੀ ਜੀਐਸਟੀ ਨੂੰ ਘੱਟ ਕੀਤਾ ਜਾਵੇ, ਸਰਲ ਤਰੀਕਾ ਕੀਤਾ ਜਾਵੇ। ਵਪਾਰੀ ਤਾਂ ਇਕੱਲਾ ਜੀਐਸਟੀ ਭਰਨ ਚ ਰਹਿੰਦਾ, ਉਹ ਕੰਮ ਕਿਹੜੇ ਵੇਲੇ ਕਰੂਗਾ? ਦੇਖੋ ਜੀ, ਮਸਲੇ ਪਬਲਿਕ ਸਾਰੀ ਨਾਲ ਰਹੇਗੀ ਤੇ ਮਸਲੇ ਜ਼ਰੂਰ ਹੱਲ ਹੋਣਗੇ। ਇਕੱਲਾ ਬੰਦਾ ਕੁਛ ਨਹੀਂ, ਅਸੀਂ ਪਬਲਿਕ ਦਾ ਸਾਥ ਮੰਗਦੇ ਹਾਂ ਔਰ ਅਸੀਂ ਜੋ ਵੀ ਕਰਾਂਗੇ ਪਬਲਿਕ ਦੇ ਨਾਲ ਰਲ ਕੇ ਕਰਾਂਗੇ। ਸਾਡਾ ਚੋਣ ਨਿਸ਼ਾਨ ਸਟੈਥੋਸਕੋਪ ਜੀ ਔਰ ਬਟਨ ਨੰਬਰ ਗਿਆਰਾਂ। ਇਹ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਚੋਣ ਨਿਸ਼ਾਨ ਸਟੈਥੋਸਕੋਪ, ਸੱਚੋ ਸੱਚ ਪਾਰਟੀ ਔਰ ਬਟਨ ਨੰਬਰ ਗਿਆਰਾਂ ਦਬਾਓ ਔਰ ਇਹਨਾਂ ਪੁਰਾਣੀਆਂ ਰਵਾਇਤੀ ਪਾਰਟੀਆਂ ਨੂੰ ਕਰਾਰਾ ਜਵਾਬ ਦਿਓ। ਇਹਨਾਂ ਨੂੰ ਇਹੀ ਕਹਿੰਦੇ ਆ ਜੀ, ਇਹਨੂੰ ਆਪਣਾ ਵੋਟ ਬੈਂਕ ਸਮਝ ਕੇ, ਆਪਣੀ ਪਾਰਟੀ ਸਮਝ ਕੇ ਇਸ ਤਰ੍ਹਾਂ ਸਾਡੀ ਸਪੋਰਟ ਕਰੋ।
ਅਸੀਂ ਇੰਨਾ ਹੀ ਕਹਿੰਦੇ ਵੀ ਸਾਰੇ ਘਰੋਂ ਘਰੀ ਜ਼ਰੂਰ ਨਿਕਲੋ। ਗਰਮੀ ਬਹੁਤ ਹੋਣੀ ਹੈ, ਪਰ ਵੋਟ ਪਾਉਣ ਵਾਸਤੇ ਜ਼ਰੂਰ ਜਾਓ। ਸਰਕਾਰਾਂ ਨੂੰ ਜਵਾਬ ਦੇਣ ਦਾ ਸਭ ਤੋਂ ਵੱਡਾ ਤਰੀਕਾ ਹਰ ਵਪਾਰੀ ਕੋ, ਹਰ ਵਰਗ ਦੇ ਕੋਲ ਸਿਰਫ ਵੋਟ ਤੇ ਵੋਟ ਹੈਗਾ। ਜਿਹੜਾ ਬੰਦਾ ਵੋਟ ਪਾਉਣ ਨਹੀਂ ਜਾਏਗਾ, ਉਹ ਕੱਲ ਨੂੰ ਬੋਲਣ ਦਾ ਹੱਕਦਾਰ ਨਹੀਂ ਰਹਿੰਦਾ, ਕਿਉਂਕਿ ਵੋਟ ਪਾਉਣ ਨਹੀਂ ਜਾਵਾਂਗੇ, ਉਹ ਲੋਕ ਅੱਗੇ ਆ ਜਾਣਗੇ ਜਿਨ੍ਹਾਂ ਨੂੰ ਅਸੀਂ ਚਾਹੁੰਦੇ ਨੇ। ਇਸ ਕਰਕੇ ਸਾਰਾ ਪਰਿਵਾਰ ਇਹਨੂੰ ਦੀਵਾਲੀ, ਦੁਸ਼ਹਿਰੇ, ਵੱਡੇ ਤਿਉਹਾਰਾਂ ਵਾਂਗੂ ਮਨਾਓ ਔਰ ਵੋਟ ਪਾਉਣ ਜ਼ਰੂਰ ਜਾਓ।
ਬੱਤੀ ਗਈ ਹੈ, ਕੱਲ ਦੋ ਵਜੇ ਦੀ ਬੱਤੀ ਗਈ ਹੈ। ਕਹਿੰਦੇ ਜੀ ਟਰਾਂਸਫਾਰਮਰ ਖਰਾਬ ਹੈ, ਅਜੇ ਤੱਕ ਬੱਤੀ ਨਹੀਂ ਆਈ। ਗਰਮੀ ਇੰਨੀ ਹੈ, ਬੁਰਾ ਹਾਲ ਹੋ ਰਿਹਾ।
ਭਾਈ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ? ਇਹਨਾਂ ਇਹਨਾਂ ਤੋਂ ਮਿੰਟ ਵੱਲ ਇੱਕ ਬੋਲ ਜੀ। ਹਾਂਜੀ।
ਦੇਖੋ ਜੀ, ਇਹ ਭਗਵੰਤ ਮਾਨ ਸਰਕਾਰ ਆ ਜਿਹੜੀ ਤਿੰਨ ਸੌ ਯੂਨਿਟ ਫ੍ਰੀ ਬੱਤੀ ਦੇ ਰਹੀ ਹੈ, ਤੇ ਜਿਹੜੀ ਫ੍ਰੀ ਵਾਲੀ ਚੀਜ਼ ਉਹ ਇਤਰੇ ਮਿਲਣੀ। ਇਹ ਜਨਤਾ ਜਿਹੜੀ ਹੈ, ਜਨਤਾ ਜਨਾਰਦਨ, ਜਨਤਾ ਨੇ ਜਦੋਂ ਆਪਣੀ ਆਵਾਜ਼ ਚੁੱਕਣੀ ਹੈ, ਜਨਤਾ ਨੂੰ ਮੇਰੇ ਖਿਆਲ ਨਾਲ ਕਿਸੇ ਨੂੰ ਤੁਸੀਂ ਪੁੱਛ ਲਿਓ ਜਾ ਕੇ ਵੀ ਬੱਤੀ ਕੋਈ ਫ੍ਰੀ ਮੰਗਣ ਡਿਆ? ਸਾਨੂੰ ਫ੍ਰੀ ਦੇ ਕੇ ਬੰਦ ਕਰਕੇ ਬਿਠਾ ਦਿਓ ਬੱਤੀ, ਠੀਕ ਹੈ ਜੀ। ਇਹ ਬੱਤੀ ਫ੍ਰੀ ਬਹੁਤ ਵਧੀਆ ਵਾ। ਤਿੰਨ ਸੌ ਯੂਨਿਟ ਭਗਵੰਤ ਮਾਨ ਦੇ, ਇਹ ਤਿੰਨ ਸੌ ਕੀ ਢਾਈ ਸੌ ਵੀ ਨਹੀਂ ਬਲਣਾ, ਬਿੱਲ ਆਉਣਾ ਹੀ ਕੋਈ ਨਹੀਂ। ਅਸੀਂ ਕੱਲ ਇੱਕ ਬਿਜਲੀ ਬੋਰਡ ਦੀ ਸਟੇਟਮੈਂਟ ਸੁਣੀ ਸੀ। ਇੱਕ ਪਿੰਡ 'ਚ ਗਏ, ਸਾਡੇ ਕੋਲ ਪਾਰਟੀ ਦੇ ਕਿਹਨਾਂ ਦੇ ਵਰਕਰ, ਉਹ ਕਹਿੰਦੇ ਜੀ ਵੇਖੋ, ਪਿੰਡ ਦੇ ਵਿੱਚ ਛੇ ਸੌ ਚੌਂਤੀ ਘਰ ਨੇ ਤੇ ਕਿੱਡੀ ਖੁਸ਼ੀ ਦੀ ਗੱਲ ਹੈ, ਚੌਵੀਆਂ ਘਰਾਂ ਨੂੰ ਬਿੱਲ ਆਇਆ, ਛੇ ਸੌ ਦਸਾਂ ਨੂੰ ਬਿੱਲ ਹੀ ਨਹੀਂ ਆਇਆ। ਉਹ ਕਿਉਂ ਨਹੀਂ ਆਇਆ? ਜੋ ਬੱਤੀ ਨਹੀਂ ਆਈ ਤੇ ਬਿੱਲ ਕਿੱਥੋਂ ਆਉਣਾ? ਤੇ ਸਾਡੀ ਤੇ ਜਨਤਾ ਨੂੰ ਅਪੀਲ ਆ ਵੀ ਇਹਦਾ ਜਵਾਬ ਦਿਓ ਨਾ। ਸਾਡੀਆਂ ਬੀਬੀਆਂ ਨੇ ਨਾ ਪਹਿਲਾਂ ਲਾਲਚ ਦੇਤਾ ਹਜ਼ਾਰ ਹਜ਼ਾਰ ਰੁਪਈਏ ਦਾ ਤੇ ਬਾਕੀਆਂ ਨੂੰ ਬੱਤੀ ਦਾ ਵੀ ਬੱਤੀ ਫ੍ਰੀ ਦੇਵਾਂਗੇ, ਤੇ ਪੰਜ ਪੰਜ ਕਿਲੋ ਆਟਾ ਦੇ ਕੇ ਲੋਕਾਂ ਨੂੰ ਵੋਟ ਮੰਗਣ ਡਏ ਨੇ। ਤੇ ਸਾਡੀ ਲੋਕਾਂ ਅੱਗੇ ਇਹੋ ਅਪੀਲ ਆ ਵੀ ਮੁਫਤ ਵਾਲੀਆਂ ਚੀਜ਼ਾਂ ਮਗਰ ਨਾ ਜਾਓ, ਮੁਫਤ ਵਾਲੇ ਲਿਫਾਫੇ ਖਾਲੀ ਨਿਕਲਦੇ ਨੇ। ਇਸ ਕਰਕੇ ਵੋਟ ਸੋਚ ਸਮਝ ਕੇ ਆਪਣੀ ਵੋਟ ਦਾ ਜ਼ਰੂਰ ਇਸਤੇਮਾਲ ਕਰੋ। ਕੁਛ ਨਹੀਂ ਬੋਲ, ਜੋ ਤੁਹਾਡੇ ਮਨ 'ਚ ਆਪਣੇ।
ਆਹੀ ਕਹਿੰਦੇ ਸਰਕਾਰ ਜਿਹੜੀ ਮਰਜ਼ੀ ਆਵੇ, ਮਿਡਲ ਕਲਾਸ ਦਾ ਸੋਚੇ ਕੁਛ, ਮਿਡਲ ਕਲਾਸ ਦੇ ਬਾਰੇ ਕੁਝ ਸੋਚਣ, ਛੋਟੇ ਵਪਾਰੀਆਂ ਵਾਸਤੇ ਕੋਈ ਸੋਚਣ, ਜਿਹੜੇ ਥਾਂ ਥਾਂ।
ਮੌਕਾ ਦਿਓ।